ਹਾਂਜੀ ਮਿੱਤਰੋ, ਕਿਸਾਨ ਭਰਾਵਾਂ ਨੂੰ ਨਾ ਕਹਿ ਜ਼ਰੂਰ ਦਿੰਦੇ ਆ ਵੀ ਮਿੱਤਰੋ ਝੋਨਾ ਲਾਈ ਜਾਂਦੇ ਹੋ, ਝੋਨਾ ਲਾਈ ਜਾਂਦੇ ਹੋ ਤੇ ਪਾਣੀ ਦਾ ਪੱਧਰ ਥੱਲੇ ਜਾਈ ਜਾਂਦਾ, ਝੋਨਾ ਲਾਉਣੋਂ ਹਟ ਜਾਓ। ਪਰ ਬਈ ਕਿਸਾਨ ਵੀ ਕੀ ਕਰੇ, ਇਸ ਵਾਰ ਜਿਹੜੇ ਕਿਸਾਨੀ ਦੇ ਹਾਲਾਤ ਹੋਏ ਪਏ ਆ ਨਾ, ਉਹ ਅੱਜ ਤੱਕ ਕਿਸੇ ਨੇ ਬੋਲੇ ਨਹੀਂ ਹੋਣੇ ਤੇ ਦੇਖੇ ਜ਼ਰੂਰ ਹੈ, ਪਰ ਅੱਜ ਆਪਾਂ ਨੂੰ ਉਹ ਬੋਲਣੇ ਪੈ ਗਏ। ਕਿਉਂ ਪੈ ਗਏ ਬਈ? ਕਿਉਂਕਿ ਇਸ ਵਾਰ ਨਾ ਇਸ ਸਰਸੇ ਜ਼ਿਲ੍ਹੇ ਦੇ ਵਿੱਚ ਸਾਡੇ ਪਿੰਡ ਆ ਕੇ ਵੇਖ ਸਕਦੇ ਹੋ, ਹਰੇਕ ਥਾਂ ਬਈ ਜੀ ਜ਼ਮੀਨਾਂ ਵਿਹਲੀਆਂ ਪਈਆਂ। ਵਿਹਲੀਆਂ ਕਿਉਂ ਪਈਆਂ? ਨੰਬਰ 1 ਤੇ ਤਾਂ ਹਰੇਕ ਕਿਸਾਨ ਭਰਾ ਸੋਚਦਾ ਵੀ ਔਖਾ ਸੌਖਾ ਬਈ ਝੋਨਾ ਲਾਵਾਂ ਮੈਂ। ਝੋਨਾ ਲਾਉਣਾ ਸ਼ੌਂਕ ਨੂੰ ਨਹੀਂ ਲਾਉਂਦਾ ਕਿਸਾਨ, ਮਜਬੂਰੀ ਹੋਈ ਪਈ ਹੈ। ਮਜਬੂਰੀ ਕਿਉਂ ਹੋਈ ਪਈ ਹੈ? ਕਿਉਂਕਿ ਬਈ ਜੀ ਜਿਹੜਾ ਬੀਜ ਦਾ ਇੰਨਾ ਬੁਰਾ ਹਾਲ ਹੋਇਆ, ਜਿਹੜਾ ਕਿ ਨਰਮੇ ਦਾ ਬੀਜ ਇੰਨਾ ਥੱਲੇ ਆਇਆ ਪਿਆ, ਕਮਜ਼ੋਰ ਹੋਇਆ ਪਿਆ, ਵੀ ਬੀਜ ਖਤਮ ਹੋਇਆ ਪਿਆ। ਉਸ ਤੇ ਆਪਾਂ ਸੋਚਦੇ ਹਾਂ ਵੀ ਗੱਲ ਕਰਨ ਦੀ ਜ਼ਰੂਰਤ ਨਹੀਂ। ਗੱਲ ਕਰਨ ਦੀ ਜ਼ਰੂਰਤ ਇਹ ਹੈ ਵੀ ਬਈ ਪਾਣੀ ਦਾ ਪੱਧਰ ਥੱਲੇ ਜਾਈ ਜਾਂਦਾ ਤੇ ਵੀ ਹਰੇਕ ਕਿਸਾਨ ਭਰਾ ਝੋਨਾ ਲਾਈ ਜਾਂਦਾ। ਇਹ ਕਮੈਂਟ ਆਪਾਂ ਨੂੰ ਆਮ ਹੀ ਵੇਖਣ ਨੂੰ ਮਿਲਦੇ ਆ। ਉਹਨਾਂ ਨੂੰ ਦੋਸਤਾਂ ਨੂੰ ਇਹ ਦੱਸ ਦੇਣਾ ਚਾਹੁੰਦੇ ਆ ਵੀ ਬਈ ਜੀ ਕਿਸਾਨੀ ਸਾਡੇ ਪਿੰਡ ਆ ਕੇ ਦੇਖ ਲਓ, ਇੰਨੀ ਜ਼ਿਆਦਾ ਔਖਿਆਈ ਆਈ ਪਈ ਹੈ ਵੀ ਜ਼ਿਆਦਾ ਤੋਂ ਜ਼ਿਆਦਾ ਜ਼ਮੀਨ ਦੇ ਪਲਾਟ ਵਿਹਲੇ ਪਏ ਆ। ਵਿਹਲੇ ਕਿਉਂ ਪਏ ਆ? ਕਿ ਹਰੇਕ ਕਿਸਾਨ ਭਰਾ ਇੱਕ ਤਾਂ ਸੋਚੀ ਜਾਂਦਾ ਵੀ ਆਪਾਂ ਲਾਉਣਾ ਝੋਨਾ, ਦੂਜੇ ਨੰਬਰ ਤੇ ਹਰੇਕ ਕਿਸਾਨ ਭਰਾ ਸੋਚੀ ਜਾਂਦਾ ਬੀਜ ਲਈਏ ਗਵਾਰਾ। ਤੇ ਨਰਮੇ ਵਰਗੀ ਖੇਤੀ ਹੈ ਨਹੀਂ ਸੀ, ਨਰਮੇ ਵਰਗੀ ਐਂ ਖੇਤੀ ਹੈ ਨਹੀਂ ਸੀ, ਕਿਉਂਕਿ ਨਰਮੇ ਨੂੰ ਸਿਰਫ ਘੱਟੋ ਘੱਟ ਵੀ 7, 8, 10 ਪਾਣੀ ਲਾਸਟ ਹੁੰਦੇ ਆ ਤੇ ਝੋਨੇ 'ਚ ਬਾਈ ਜੀ 10 ਦਿਨ ਨਹੀਂ ਮੋਟਰ ਚੱਲਦੀ, ਡੇਲੀ ਵਾਂਗੂ ਚੱਲਦੀ ਰਹਿੰਦੀ ਆ। ਤਾਂ ਕਰਕੇ ਨਰਮੇ ਵਰਗੀ ਖੇਤੀ ਨਹੀਂ, ਪਾਣੀ ਦਾ ਪੱਧਰ ਰੋਕਦੀ ਆ। ਪਰ ਸਰਕਾਰ ਖੁਦ ਚਾਹੁੰਦੀ ਹੈ ਬਈ ਜੀ ਵੀ ਕਿਸਾਨੀ ਦਾ ਪੱਧਰ ਥੱਲੇ ਲਿਆਂਦਾ ਜਾਵੇ ਤੇ ਉਹਨਾਂ ਨੂੰ ਆਪਾਂ ਗਵਾਰਾ ਜਿਹੜਾ ਹੁੰਦਾ ਨਹੀਂ, ਬੀਜ ਪਹਿਲਾਂ ਹੀ ਨੁਕਸਾਨਾ ਪਿਆ ਗਵਾਰੇ ਦਾ, ਵੀ ਗਵਾਰਾ ਤਾਂ ਹੁੰਦਾ ਨਹੀਂ ਤੇ ਕਿਸਾਨੀ ਦਾ ਆਟੋਮੈਟਿਕ ਥੱਲੇ ਆਊ। ਤੇ ਦੂਜੇ ਨੰਬਰ ਤੇ ਬਈ ਜੀ ਝੋਨਾ ਨਹੀਂ ਹੁੰਦਾ। ਝੋਨੇ ਦੇ ਇੱਕ ਕਿਸਾਨ ਭਰਾਵਾਂ ਕੋਲੇ ਐਤਕੀ ਜ਼ਿਆਦਾਤਰ ਇੰਨੇ ਜ਼ਿਆਦਾ ਤਰਲੇ ਐ ਵੀ ਉੱਚੇ ਨੀਵੇਂ ਵਾਹਣ ਐ, ਰੇਤਲੇ ਵਾਹਣ ਐ, ਮਾੜੇਪਣ ਵਾਲੀਆਂ ਵੈਰਾਈਟੀਆਂ ਐ, ਵੀ ਟਾਈਮ ਪਾਸ ਕਰਨ ਲਈ ਹਰੇਕ ਕਿਸਾਨ ਭਰਾ ਸੋਚਦਾ ਵੀ ਆਪਣਾ ਇਸ ਵਾਰ ਬਈ ਟਾਈਮ ਪਾਸ ਹੋ ਜੇ ਤੇ ਵੀ ਆਪਾਂ ਸਰਕਾਰ ਤੋਂ ਉਮੀਦ ਰੱਖਦੇ ਹਾਂ ਵੀ ਆਪਣੇ ਲਈ ਕੋਈ ਨਵਾਂ ਬੀਜ ਲੈ ਕੇ ਆਊ ਤਾਂ ਆਪਾਂ ਨਰਮਾ ਬੀਜ ਲਾਂਗੇ। ਪਰ ਮੈਨੂੰ ਨਹੀਂ ਲੱਗਦਾ ਵੀ ਸਰਕਾਰਾਂ ਇਹ ਗੱਲ ਵੱਲ ਧਿਆਨ ਦੇਣਗੀਆਂ ਵੀ ਜਿਹੜਾ ਕਿ ਨਰਮੇ ਵੱਲ ਆਪਾਂ ਜਾਵਾਂਗੇ, ਵੀ ਨਰਮਾ ਬੀਜਣ ਦੇਣਗੀਆਂ। ਕਿਉਂਕਿ ਬਈ ਜੀ ਜੇ ਹੁਣ ਆਪਣੇ ਗੁਆਂਢੀ ਮੁਲਕ ਦੀ ਗੱਲ ਕਰੀਏ ਪਾਕਿਸਤਾਨ ਦੀ, ਪਾਕਿਸਤਾਨ ਵਾਲੇ ਭਰਾ ਕਮੈਂਟ ਕਰਕੇ ਵੀ ਦੱਸ ਦੇਣਗੇ, ਕਿਉਂਕਿ ਆਪਣੀ ਉਧਰਲੇ ਭਰਾਵਾਂ ਨਾਲ ਗੱਲ ਹੋਈ, ਉਹ ਕਹਿੰਦੇ ਬਈ ਜੀ ਵੀ ਸਾਡੇ ਨਰਮਾ ਘੱਟੋ ਘੱਟ ਵੀ 15 ਕੁਆਂਟਲ ਪਰ ਏਕੜ ਦਾ ਹੋਈ ਜਾਂਦਾ ਹੈ। ਤੇ ਮੈਂ ਕਿਹਾ ਜੀ ਸਾਡੇ ਤਾਂ ਐਵੇਂ ਕਹੀਏ 15 ਮਣ ਵੀ ਨਹੀਂ ਏਕੜ ਦਾ ਹੁੰਦਾ। ਕਿਉਂ ਨਹੀਂ ਹੁੰਦਾ 15 ਮਣ ਕਿੱਲੇ ਦਾ? ਕਿਉਂਕਿ ਸਾਡੇ ਬੀਜ ਦੇ ਹਾਲਾਤ ਬਾਹਲੇ ਮੰਦੇ ਆ ਚੁੱਕੇ ਆ। ਤੇ ਉਹਨਾਂ ਦੇ ਬਈ ਜੀ ਇਸ ਗੱਲੋਂ ਜਿਹੜਾ ਬੀਜ ਪੱਖੋਂ ਆ, ਬਹੁਤ ਸਿਰੇ ਦਾ ਬੀਜ ਆ, ਬਹੁਤ ਵਧੀਆ ਝਾੜ ਆਈ ਜਾਂਦੇ ਨਰਮਿਆਂ ਦਾ। ਤੇ ਆਪਣੇ ਬੀਜ ਦਾ ਕਿਉਂ ਨਹੀਂ ਖਿਆਲ ਕਰ ਰਹੇ, ਪਤਾ ਨਹੀਂ ਕੀ ਹਿਸਾਬ ਹੋਇਆ ਪਿਆ ਜੀ। ਮੰਨ ਲਓ ਹਰੇਕ ਜਿੱਥੇ ਲੀਡਰ ਆਉਂਦਾ ਸੀ ਵੋਟ ਮੰਗਣ, ਹੋਰ ਆਪਾਂ ਸਾਰੇ ਮੁੱਦਿਆਂ ਤੇ ਬੋਲ ਪਾਉਂਦੇ ਆ, ਪਰ ਆਪਾਂ ਨੂੰ ਇਹ ਨਹੀਂ ਚਾਹੀਦਾ ਸੀਗਾ ਇਸ ਵਾਰ ਬੋਲਣਾ ਵੀ ਬਾਈ ਜੀ ਸਾਨੂੰ ਬੀਜ ਦਾ ਪੱਧਰ ਦਿਓ ਵਧੀਆ, ਬੀਜ ਵਧੀਆ ਦਿਓ, ਚੰਗਾ ਦਿਓ, ਤਾਂ ਕਿ ਅਸੀਂ ਬਈ ਸਾਨੂੰ ਕਿਸੇ ਮੁਆਵਜ਼ੇ ਦੀ ਨਹੀਂ ਲੋੜ, ਕਾਸੇ ਦੀ ਨਹੀਂ ਲੋੜ, ਸਾਨੂੰ ਬੀਜ ਵਧੀਆ ਦੇ ਦਿਓ ਤਾਂ ਅਸੀਂ ਆਪਦੀ ਬਈ ਖੇਤੀ ਦੇ ਵਿੱਚੋਂ ਕਮਾਈ ਕਰਕੇ ਤੇ ਗੁਜ਼ਾਰਾ ਕਰ ਸਕਦੇ ਹਾਂ। ਤਾਂ ਮਿੱਤਰੋ, ਆਪਾਂ ਨੂੰ ਇਹ ਦੇਖ ਕੇ ਬਹੁਤ ਦੁੱਖ ਮਹਿਸੂਸ ਹੋਇਆ ਵੀ ਯਾਰ ਹਰੇਕ ਕਿਸਾਨ ਭਰਾ ਦੇ ਅੱਜ ਦੇ ਸਮੇਂ ਜ਼ਮੀਨਾਂ ਵਿਹਲੀਆਂ ਪਈਆਂ ਜਿੱਥੇ ਕਿ ਨਰਮੇ ਦੀ ਹਰਿਓਲ ਵੱਜਦੀ ਸੀ, ਤੇ ਇੱਕ ਮਜਬੂਰੀ ਬਸ ਹਰੇਕ ਕਿਸਾਨ ਭਰਾ ਝੋਨਾ ਲਾਈ ਜ਼ਰੂਰ ਜਾਂਦਾ, ਬਸ ਇੱਕ ਟਾਈਮ ਪਾਸ ਹੈ। ਅੱਧਿਆਂ ਨੂੰ ਇਹ ਡਰ ਹੈ ਬਾਈ ਜੀ ਹੋਊਗਾ ਕਿ ਨਹੀਂ ਨਰਮਾ ਵਾਹਣ ਹੈ, ਤੇ ਤਸੱਲੀ ਵੀ ਹੈ ਨਹੀਂ। ਪਿਛਲੇ ਗੇੜੇ ਅਸੀਂ ਖੁਦ ਬਾਈ ਜੀ ਇੱਕ ਵਾਰ ਨਵੇਂ ਵਾਹਣ ਦੇ ਵਿੱਚ ਨਰਮੇ ਦੀ ਖੇਤੀ ਕਰਦੇ ਕਰਦੇ ਨੇ ਝੋਨਾ ਲਾਇਆ ਸੀ, ਤੇ ਨਾ ਝੋਨਾ ਇੱਕ ਵਾਰ ਹੋ ਗਿਆ ਪੀਲਾ, ਫਿਰ ਦੂਸਰੀ ਵਾਰ ਲਾਇਆ, ਬਸ ਇੱਕ ਤਰਲੇ ਸੀ। ਤੇ ਇਸ ਵਾਰ ਉਹਦੇ ਵਿੱਚ ਅਖੀਰ ਨੂੰ ਅਸੀਂ ਫੇਰ ਝੋਨਾ ਲਾਉਣੇ ਆ ਵੀ ਚਲੋ ਇਸ ਵਾਰ ਹੋ ਜੇ। ਦੋਸਤਾਂ ਨੂੰ ਉਹਨਾਂ ਨੂੰ ਕਮੈਂਟ ਵਾਲਿਆਂ ਨੂੰ ਗੱਲਬਾਤ ਸੁਣਾਈ ਹੈ ਵੀ ਮਿੱਤਰੋ ਨੂੰ ਪਾਣੀ ਦਾ ਲੈਵਲ ਕੋਈ ਨਹੀਂ ਡੂੰਘਾ ਕਰਨਾ ਚਾਹੁੰਦਾ ਤੇ ਹਰੇਕ ਨੂੰ ਬਈ ਪਾਣੀ ਦੀ ਜ਼ਰੂਰਤ ਹੈ, ਹਰੇਕ ਦੇ ਦਿਮਾਗ ਦੇ ਵਿੱਚ ਗੱਲ ਹੈ, ਪਰ ਕਿਸਾਨ ਦੀ ਇੱਕ ਮਜਬੂਰੀ ਹੈ ਤੇ ਫਸਿਆ ਹੋਇਆ ਕਿਸਾਨ। ਤੇ ਬਾਕੀ ਬਈ ਤੁਸੀਂ ਕਿਸਾਨ ਭਰਾਵੋ ਕਮੈਂਟ ਕਰਕੇ ਆਪਣੀ ਵੀਡੀਓ ਥੱਲੇ ਜ਼ਰੂਰ ਦੱਸ ਦਿਓ ਆਪਦੇ ਵਿਚਾਰ। ਤਾਂ ਵੀਡੀਓ ਦੇਖਣ ਲਈ ਸਾਰੇ ਦੋਸਤਾਂ ਮਿੱਤਰਾਂ ਦਾ ਧੰਨਵਾਦ।